ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ। ਤੁਸੀਂ ਦੇਖਿਆ ਕਿ ਜਿਸ ਤਰ੍ਹਾਂ ਕਿ ਕੱਲ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਕੱਲ ਦਿੱਲੀ ਦੇ ਵਿੱਚ ਜਿਹੜਾ ਕਿ ਈਡੀ ਨੇ ਗ੍ਰਿਫਤਾਰ ਕਰ ਲਿਆ ਸ਼ਰਾਬ ਘੁਟਾਲੇ ਦੇ ਵਿੱਚ। ਹੁਣ ਦੇਖਣਯੋਗ ਇਹ ਆਵੇਗੀ ਕਿ ਦਿੱਲੀ ਦੀ ਸਿਆਸਤ ਜਿਹੜੀ ਆ ਉਹ ਕਿਸ ਤਰ੍ਹਾਂ ਚੱਲਦੀ ਆ, ਜਾਂ ਅਰਵਿੰਦ ਕੇਜਰੀਵਾਲ ਆਪਣੇ ਮੁੱਖ ਮੰਤਰੀ ਸੀਟ ਤੋਂ ਅਸਤੀਫਾ ਦਿੰਦੇ ਨੇ ਕਿ ਜੇਲ੍ਹ ਦੇ ਵਿੱਚੋਂ ਹੀ ਸਰਕਾਰ ਚਲਾਉਂਦੇ ਨੇ। ਹੁਣ ਸਾਡੇ ਨਾਲ ਇਸ ਵੇਲੇ ਮੌਜੂਦ ਜਿਹੜੇ ਕਿ ਉਮੇਸ਼ ਕੁਮਾਰ ਜੀ ਸ਼ਾਰਦਾ, ਰਾਸ਼ਟਰੀ ਕਾਰਜਕਾਰੀ ਅਧਿਅਕਸ਼ ਭਾਰਤੀ ਜਨਤਾ ਪਾਰਟੀ ਤੋਂ, ਇਹ ਉਮੇਸ਼ ਸ਼ਾਰਦਾ ਜੀ ਨਾਲ ਗੱਲਬਾਤ ਕਰਨ। ਸ਼ਾਰਦਾ ਜੀ, ਪਹਿਲੋਂ ਤਾਂ ਸਵਾਗਤ ਆ ਜੀ ਤੁਹਾਡਾ ਸਕਾਈ ਨਿਊਜ਼ ਤੇ ਬਹੁਤ ਬਹੁਤ।
ਨਮਸਕਾਰ। ਤੁਹਾਡੇ ਸਕਾਈ ਟੀਵੀ ਦੇ ਚੈਨਲ ਦੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਮੇਰੇ ਜੈਸੇ ਨਿਮਾਣੇ ਨੂੰ ਕਦੀ ਸੁਣਦੇ ਹੋ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਪਹਿਲਾਂ ਤਾਂ ਮੈਂ ਥੋੜ੍ਹੀ ਜਿਹੀ ਗੱਲ ਨੂੰ ਰੈਕਟੀਫਾਈ ਕਰ ਦੇਵਾਂ। ਮੈਂ ਪ੍ਰਦੇਸ਼ ਕਾਰਜਕਾਰਨੀ ਮੈਂਬਰ ਪੰਜਾਬ ਹਾਂ, ਪੂਰਵ ਚੇਅਰਮੈਨ ਹਾਂ ਭਾਰਤੀ ਜਨਤਾ ਇੰਪਰੂਵਮੈਂਟ ਟਰਸਟ ਕਪੂਰਥਲਾ ਦਾ ਔਰ ਪੂਰਵ ਸੈਕਟਰੀ ਹਾਂ ਭਾਰਤੀ ਜਨਤਾ ਪਾਰਟੀ ਦਾ। ਇਸ ਵੇਲੇ ਸਲਿੱਪ ਆਫ ਟੰਗ ਜਿਹੜੀ ਹੁੰਦੀ ਆ ਉਹ ਗਲਤ ਮੈਸੇਜ ਲੈ ਜਾਂਦੀ ਆ। ਔਰ ਦੂਸਰੀ ਚੀਜ਼, ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਹੋਣ ਦੇ ਨਾਤੇ ਅਸੀਂ ਕਾਰਜਕਰਤਾ ਪਹਿਲਾਂ ਵਾਂ, ਬਾਕੀ ਚੀਜ਼ ਬਾਅਦ 'ਚ। ਔਰ ਤੀਜੀ ਗੱਲ ਜਿਹੜੀ ਤੁਸੀਂ ਹੁਣ ਕੀਤੀ ਹੈ ਬਹੁਤ ਇੰਪੋਰਟੈਂਟ ਆ, ਅੱਜ ਡੇ ਆਫ the news ਕਹਿ ਸਕਦੇ ਹਾਂ, ਨਿਊਜ਼ ਆਫ ਦਾ ਡੇ ਕਹਿ ਸਕਦੇ ਹਾਂ, ਅਰਵਿੰਦ ਕੇਜਰੀਵਾਲ ਸਾਹਿਬ। ਅਰਵਿੰਦ ਕੇਜਰੀਵਾਲ ਸਾਹਿਬ ਬਾਰੇ ਜੋ ਤੁਸੀਂ ਗੋਗਨਾ ਜੀ ਗੱਲ ਕਰ ਰਹੇ ਹੋ ਕਿ ਕੱਲ੍ਹ 9 ਵਜੇ ਜਿਹੜੀ ਉਹਨਾਂ ਦੀ ਹਿਰਾਸਤ ਹੋਈ ਆ ਈਡੀ ਦੁਆਰਾ, ਇਹ ਅਕਤੂਬਰ 2023 ਤੋਂ ਲਗਭਗ 9 ਸੰਮਨ ਇਹਨਾਂ ਨੂੰ ਜਾਰੀ ਕੀਤੇ ਈਡੀ ਨੇ ਕਿ ਤੁਸੀਂ ਆਓ ਬਈ, ਤੁਹਾਡੀ ਸਟੇਟ ਦੇ ਵਿੱਚ ਬਹੁਤ ਵੱਡਾ ਘੁਟਾਲਾ ਹੋਇਆ, ਜਿਸ ਘੁਟਾਲੇ 'ਚ ਦੋ ਤੁਹਾਡੇ ਮੰਤਰੀ ਸਤਿੰਦਰ ਜੈਨ ਔਰ ਸਿਸੋਦੀਆ ਜੀ ਔਰ ਇੱਕ ਤੁਹਾਡਾ ਮੈਂਬਰ ਪਾਰਲੀਮੈਂਟ ਬੈਠੇ ਆ, ਉਹਨਾਂ ਨੂੰ ਅੱਜ ਤੱਕ ਸਾਲ ਸਾਲ ਤੋਂ, ਡੇਢ ਡੇਢ ਸਾਲ ਤੋਂ ਜ਼ਮਾਨਤ ਨਹੀਂ ਹੋ ਰਹੀ ਔਰ ਉਹ ਇਨਕੁਆਰੀ ਜਿਹੜੀ ਚੱਲਦੀ ਪਈ ਆ, ਉਸ ਇਨਕੁਆਰੀ ਦੇ ਵਿੱਚ ਅਖੀਰ ਤੇ ਤਾਂ ਭਾਰਤੀ ਜਨਤਾ ਪਾਰਟੀ ਪਹਿਲੇ ਦਿਨ ਤੋਂ ਕਹਿ ਰਹੇ ਆ ਕਿ ਜਿਹੜਾ ਘੁਟਾਲਾ ਹੋਇਆ ਦਿੱਲੀ ਦੇ ਅੰਦਰ ਸ਼ਰਾਬ ਦਾ, ਔਰ ਇਹ ਤਾਰ ਜਿਹੜੇ ਆ ਲਾਸਟ ਤੇ ਜਾ ਕੇ ਅਖੀਰ ਤੇ ਆਪਣੇ ਆਪ ਨੂੰ ਕੱਟੜ ਇਮਾਨਦਾਰ ਕਹਿਣ ਵਾਲਾ, ਲੋਕਾਂ ਨੂੰ ਗੁੰਮਰਾਹ ਕਰਨ ਦੇ ਵਿੱਚ PhD ਦੀ ਮਹਾਰਤ ਡਿਗਰੀ ਹਾਸਲ ਕਰਨ ਵਾਲਾ ਅਰਵਿੰਦ ਕੇਜਰੀਵਾਲ ਹੈ। ਇਹ ਖਿਆਲ ਰੱਖਿਓ ਗੱਲ ਦਾ, he is a cunning personality. ਉਹ ਪਹਿਲੇ ਦਿਨ ਤੋਂ ਟਾਲਮ ਟੋਲ ਕਰ ਰਹੇ ਸੀ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਇਹ ਸਾਰਾ ਕੁਝ ਮੇਰਾ ਕੀਤਾ ਕਰਾਇਆ ਹੈ ਔਰ ਜੇ ਮੈਂ ਇੱਕ ਵਾਰ ਪੇਸ਼ ਹੋ ਗਿਆ ਤਾਂ ਮੈਂ ਬਾਹਰ ਨਹੀਂ ਆ ਪਾਣਾ। ਰਾਤੀ 9 ਵਜੇ ਉਹਨਾਂ ਨੂੰ ਹਿਰਾਸਤ 'ਚ ਲਿੱਤਾ ਗਿਆ। 2 ਘੰਟੇ ਦੀ ਇਨਕੁਆਰੀ ਉਸ ਵੇਲੇ ਸ਼ੁਰੂ ਹੋਈ, ਰੇਡ ਉਸ ਵੇਲੇ ਉਹਨਾਂ ਦੇ ਘਰ ਟੀਮ ਗਈ ਜਦੋਂ ਹਾਈ ਕੋਰਟ ਨੇ, ਦਿੱਲੀ ਦੀ ਹਾਈ ਕੋਰਟ ਨੇ ਕਿਹਾ ਕਿ ਕੇਜਰੀਵਾਲ ਸਾਹਿਬ ਤੁਸੀਂ ਇਨਕੁਆਰੀ ਲਈ ਪੇਸ਼ ਕਿਉਂ ਨਹੀਂ ਹੁੰਦੇ, ਤੁਹਾਨੂੰ ਪੇਸ਼ ਹੋਣਾ ਚਾਹੀਦਾ।
ਉਸ ਤੋਂ ਬਾਅਦ ਟੀਮ ਗਈ ਹੈ, 2 ਘੰਟੇ ਦੀ ਗੱਲਬਾਤ ਦੇ ਵਿੱਚ ਹੀ ਉਹ ਕੁਛ ਐਸੇ ਤੱਥ ਸਾਹਮਣੇ ਆ ਗਏ ਕੋ ਲੈ। ਔਰ ਸਵੇਰੇ ਅੱਜ 11-12 ਵਜੇ ਤੋਂ ਬਾਅਦ ਹੁਣ ਟੀਵੀ ਚੈਨਲਾਂ ਤੇ ਆ ਰਿਹਾ ਸੀ ਕਿ ਉਹਨਾਂ ਨੂੰ ਅਦਾਲਤ ਵਿੱਚ ਰਿਮਾਂਡ ਲੈਣ ਲਈ ਪੇਸ਼ ਕੀਤਾ ਜਾ ਰਿਹਾ। ਔਰ ਇੱਕ ਗੱਲ ਦਾ ਖਿਆਲ ਰੱਖਿਓ, ਅਦਾਲਤ ਦੇ ਆਰਡਰਾਂ ਤੋਂ ਬਾਅਦ ਹੀ ਈਡੀ ਦੀ ਟੀਮ ਉੱਥੇ ਗਈ ਔਰ ਅਦਾਲਤ ਦੇ ਕੋਈ ਵੀ ਆਰਡਰ ਜਿਹੜੇ ਆ ਬਿਨਾਂ ਕਿਸੇ ਪ੍ਰੂਫ ਤੋਂ, ਬਿਨਾਂ ਕਿਸੇ ਐਵੀਡੈਂਸ ਤੋਂ ਨਹੀਂ ਕਰਨੇ। ਇਹ ਖਿਆਲ ਰੱਖਿਓ, ਜੇ ਉਹਨਾਂ ਨੂੰ ਕੋਈ ਉਹਨਾਂ ਦੇ ਖਿਲਾਫ ਕੋਈ ਹੋਊਗਾ ਈਡੀ ਦੇ ਕੋਲ ਤੇ ਈਡੀ ਨੂੰ ਰਿਮਾਂਡ ਵੀ ਮਿਲੂਗਾ, ਨਹੀਂ ਹੋਊਗਾ ਉਹਨਾਂ ਨੂੰ ਬਾਹਰ ਭੇਜ ਦੇਣਗੇ। ਲੇਕਿਨ ਭਾਰਤੀ ਜਨਤਾ ਪਾਰਟੀ ਪਹਿਲੇ ਦਿਨ ਤੋਂ ਇਹ ਕਹਿ ਰਹੀ ਹੈ ਕਿ ਇਹ ਜਿਹੜੇ ਸ਼ਰਾਬ ਦਾ ਬਹੁਤ ਵੱਡਾ ਘੁਟਾਲਾ ਦਿੱਲੀ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤਾ, ਉਹ ਘੁਟਾਲੇ ਦੇ ਤਾਰ ਜਿਹੜੇ ਮਾਸਟਰ ਮਾਈਂਡ ਜਿਹੜਾ ਉਹ ਦਿੱਲੀ ਦਾ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦਾ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਆਪਣੇ ਆਪ ਨੂੰ ਖੁਦ ਹੀ ਡਿਗਰੀਆਂ ਇਮਾਨਦਾਰੀ ਦੀਆਂ ਵੰਡਣ ਵਾਲਾ ਸਭ ਤੋਂ ਭ੍ਰਸ਼ਟ ਰਾਜਨੀਤਿਕ ਸਾਬਤ ਹੋਊਗਾ, ਰਾਜਨੀਤਿਕ ਇਨਸਾਨ ਸਾਬਤ ਹੋਊਗਾ। ਇਹ ਨੋਟ ਕਰ ਲਈਓ। ਕਾਨੂੰਨ ਦੇ ਤਾਰਾਂ ਬੜੀਆਂ ਲੰਬੀਆਂ ਹੁੰਦੀਆਂ। ਅੱਜ ਤੋਂ ਇਹ ਕਾਰਵਾਈ ਸ਼ੁਰੂ ਹੋਈ ਹੈ। ਅਦਾਲਤਾਂ ਨੇ ਇੱਕ ਇੱਕ ਚੀਜ਼ ਜਿਹੜੀ ਹੈ ਉਹ ਦੇਖ ਪਰਖ ਕੇ ਹੀ ਫੈਸਲੇ ਲੈਣੇ ਹੁੰਦੇ ਆ ਔਰ ਜੇ ਇਹਨਾਂ ਦੇ ਖਿਲਾਫ ਕੋਈ ਸਬੂਤ ਹੋਣਗੇ ਤੇ ਇਹ ਅੰਦਰ ਜਾਣਗੇ, ਨਹੀਂ ਸਬੂਤ ਹੋਣਗੇ ਤਾਂ ਬਾਇੱਜ਼ਤ ਬਾਹਰ ਆਉਣਗੇ। ਇਹ ਇਸ ਦੇਸ਼ ਦੀ ਜੁਡੀਸ਼ਰੀ ਦੀ ਬਿਊਟੀ ਹੈ। ਇਹ ਬੜੀ ਸਾਫ਼ ਗੱਲ ਹੈ। ਇਹਦੇ ਵਿੱਚ ਕੋਈ ਜੇ ਸਬੂਤ ਹੋਣਗੇ ਤਾਂ ਉਹ ਅੰਦਰ ਰਹਿਣਗੇ, ਉਹਨਾਂ ਨੂੰ ਕੋਈ ਤਾਕਤ ਦੁਨੀਆ ਦੀ ਬਾਹਰ ਨਹੀਂ ਲਿਆ ਸਕਦੀ। ਦੂਸਰੀ ਚੀਜ਼, ਇੱਕ ਬੜਾ ਵੱਡਾ ਪੁਆਇੰਟ ਹੈ, ਰਾਤ ਨੂੰ ਲਗਭਗ 12-1 ਵਜੇ ਦੇ ਕਰੀਬ ਇਹਨਾਂ ਨੇ ਆਪਣੀ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਇਸ ਹਿਰਾਸਤ ਨੂੰ ਗਲਤ ਸਾਬਤ ਕਰਨ ਲਈ।
ਰਾਤ ਨੂੰ ਕਿਹੜੀ ਕੋਰਟ ਖੁੱਲੀ ਹੁੰਦੀ ਸਰ ਜਿਹੜਾ ਦਰਵਾਜ਼ਾ ਖੜਕਾਇਆ?
ਸੁਣੋ, ਅੱਜ ਸਵੇਰੇ ਜਿਸ ਵੇਲੇ ਉਹ ਇੱਕ ਬੈਂਚ ਜਿਹੜਾ ਫੁੱਲ ਬੈਂਚ ਤਿੰਨ ਜੱਜਸ ਦਾ ਉੱਥੇ ਬੈਠੇ ਆ, ਉੱਥੇ ਜਦੋਂ ਇਹਨਾਂ ਦੀ ਟੀਮ ਪੇਸ਼ ਹੋਈ, ਇਹਨਾਂ ਨੇ ਆਪੇ ਹੀ ਵਾਪਸ ਲੈ ਲਈ ਆ ਐਪਲੀਕੇਸ਼ਨ ਜਿਹੜੀ ਫਾਈਲ ਕੀਤੀ ਸੀ। ਕਿਉਂ ਲਈ ਵਾਪਸ? ਅਰਵਿੰਦ ਕੇਜਰੀਵਾਲ ਦੀ ਲੀਗਲ ਟੀਮ ਜਿਹੜੀ ਸੁਪਰੀਮ ਕੋਰਟ 'ਚ ਰਾਤੀ ਪੇਸ਼ ਹੋਈ, ਉਹਨਾਂ ਨੇ ਦਰਵਾਜ਼ਾ ਖੜਖੜਾਇਆ ਕਿ ਇਹਦਾ ਫੈਸਲਾ ਉਹ ਕਿ ਇਹ ਜਿਹੜੀ ਗ੍ਰਿਫਤਾਰੀ ਹੈ ਗਲਤ ਹੈ। ਔਰ ਉਸੇ ਟੀਮ ਨੇ ਹੀ ਅੱਜ ਉਹ ਪੂਰੀ ਹੁਣੇ ਫਲੈਸ਼ ਨਿਊਜ਼ ਚੱਲਦੀ ਪਈ ਸੀ ਕਿ ਉਹ ਜਿਹੜੀ ਐਪਲੀਕੇਸ਼ਨ ਆ ਉਹ ਵਾਪਸ ਲੈ ਲਈ। ਇਹਦਾ ਮਤਲਬ ਅਰਵਿੰਦ ਕੇਜਰੀਵਾਲ ਦੇ ਵਕੀਲ ਵੀ ਸਮਝ ਗਏ ਕਿ ਇਹ ਗ੍ਰਿਫਤਾਰੀ ਬਿਲਕੁਲ ਜਾਇਜ਼ ਹੋਈ ਹੈ ਔਰ ਜੋ ਅੱਜ ਕੋਰਟ ਦੇ ਵਿੱਚ ਪੇਸ਼ ਹੋ ਕੇ ਜੋ ਵੀ ਕਾਰਵਾਈ ਜੱਜ ਉੱਥੋਂ ਦੇ ਕਰਨਗੇ ਉਹਨੂੰ ਮੰਨਣਾ ਪਏਗਾ।
ਜਿਸ ਤਰ੍ਹਾਂ ਦੇਖਿਆ ਕਿ ਇਹ ਕਿਤੇ ਕਹਿੰਦੇ ਹੁੰਦੇ ਸੀ ਕਿ ਭਾਰਤੀ ਜਨਤਾ ਪਾਰਟੀ ਨੇ ਵੀ ਰਾਜ ਕੀਤਾ, ਅਕਾਲੀ ਦਲ ਨੇ ਵੀ ਰਾਜ ਕੀਤਾ ਔਰ ਕਾਂਗਰਸ ਨੇ ਵੀ ਰਾਜ ਕੀਤਾ, ਪਰ ਇਤਿਹਾਸ ਦਾ ਇੱਕ ਇਹ ਬਹੁਤ ਵੱਡਾ ਰਾਜ ਆ ਕਿ ਮੌਜੂਦਾ ਦਿੱਲੀ ਦੇ ਮੁੱਖ ਮੰਤਰੀ ਜਿਹੜਾ ਈਡੀ ਨੇ ਰੇਡ ਕੀਤੀ, ਅੱਜ ਤੱਕ ਸਿਆਸਤ ਦੇ ਵਿੱਚ ਪੰਨੇ ਦੇ ਵਿੱਚ ਨਾਮ ਲਿਖਿਆ ਜੀ ਇਹ ਮੁੱਦੇ, ਇੱਥੇ ਕੀ ਮੰਨਦੇ ਹੋ ਤੁਸੀਂ ਜਿਹੜਾ ਕਿ ਇੱਦਾਂ?
ਦੇਖੋ ਗੋਗਨਾ ਜੀ, ਗੱਲ ਇਸ ਤਰ੍ਹਾਂ, ਅੱਤ ਤੇ ਖੁਦਾ ਦਾ ਹਮੇਸ਼ਾ ਵੈਰ ਹੁੰਦਾ, ਇਹ ਗੱਲ ਦਾ ਖਿਆਲ ਰੱਖਿਓ। ਇਹ ਆਪਣੀ ਕਹਾਵਤ, ਆਪਣੇ ਬਜ਼ੁਰਗਾਂ ਦੀ ਬਣਾਈ ਹੋਈ ਕਹਾਵਤ ਹੈ। ਕਿਸੇ ਚੀਜ਼ ਦੀ ਵੀ ਤੁਸੀਂ ਜਦੋਂ ਹਾਈਟ ਤੇ ਲੈ ਜਾਓਗੇ, ਕੋਈ ਅੱਤ ਜਿਹੜੀ ਚੱਕ ਲਈ ਜਾਂਦੀ ਹੈ ਉਹਦਾ ਅੰਤ ਬਹੁਤ ਜਲਦੀ ਹੁੰਦਾ। ਝੂਠ ਦੀ ਉਮਰ ਬਹੁਤ ਘੱਟ ਹੁੰਦੀ ਹੈ, ਪੋਲੀਟੀਕਲ ਝੂਠ ਦੀ ਤਾਂ ਬਿਲਕੁਲ ਹੀ ਘੱਟ ਹੁੰਦੀ ਹੈ। ਔਰ ਇਹ ਝੂਠ ਦੇ ਸਹਾਰੇ ਖੜੀ ਹੋਈ ਆਮ ਆਦਮੀ ਪਾਰਟੀ 2 ਸਾਲ ਪਹਿਲਾਂ ਲੋਕਾਂ ਨੂੰ, ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਜਿਹੜਾ ਵਰਗਲਾ ਕੇ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਲਾ ਦਿਆਂਗੇ, ਇੱਥੇ ਨਸ਼ਾ ਇੱਕ ਮਹੀਨੇ 'ਚ ਖਤਮ ਕਰ ਦਿਆਂਗੇ, ਰੇਤ ਮਾਫੀਆ ਖਤਮ ਕਰ ਦਿਆਂਗੇ, ਨਸ਼ਾ ਮਾਫੀਆ ਖਤਮ ਕਰ ਦਿਆਂਗੇ, ਹੈਂ, ਇਹ ਸਾਰੀਆਂ ਚੀਜ਼ਾਂ ਇੱਕ ਅਡੰਬਰ ਝੂਠ ਰਚਿਆ ਹੋਇਆ ਝੂਠ ਸਾਬਤ ਹੋਇਆ। 2 ਸਾਲ ਦੇ ਅੰਦਰ ਪੰਜਾਬ ਦੇ ਅੰਦਰ ਨਸ਼ਾ ਐਕਸਟ੍ਰੀਮ ਦੇ ਉੱਤੇ ਪਹੁੰਚ ਗਿਆ। ਹਰ ਘਰ ਦੇ ਵਿੱਚ, ਹਰ ਗਲੀ ਦੇ ਵਿੱਚ ਲੋਕਾਂ ਨੂੰ ਨਾ ਉਹ ਉਸ ਰੰਗ ਦੀਆਂ ਖੱਟੀਆਂ ਪੱਗਾਂ ਬੰਨ੍ਹ ਕੇ ਤੇ ਨਸ਼ਾ ਵੇਚਣ ਦੇ ਲਾਇਸੈਂਸ ਮਿਲ ਗਏ। ਘਰ ਘਰ ਡਿਸਟਿਲਰੀਆਂ ਪ੍ਰਾਈਵੇਟ ਲੱਗ ਗਈਆਂ ਘਰਾਂ ਦੇ ਵਿੱਚ। ਕੱਲ੍ਹ ਹੀ ਸੰਗਰੂਰ ਦੇ ਅੰਦਰ ਇੱਕ ਬੰਦਾ ਫੜਿਆ ਗਿਆ ਜਿਹਦੇ 5000 ਬੋਤਲ ਸ਼ਰਾਬ ਦੀ ਆਪਣੀ ਫੈਕਟਰੀ ਘਰ ਦੇ ਵਿੱਚ ਹੀ ਡਿਸਟਿਲਰੀ ਲਾ ਲਈ। ਹੱਦ ਹੋ ਗਈ ਯਾਰ, ਤੁਹਾਡਾ ਆਬਕਾਰੀ ਵਿਭਾਗ ਕਿੱਥੇ ਹੈ? ਪਹਿਲੇ ਦਿਨ ਤੋਂ ਕਹਿ ਰਹੇ ਹਾਂ, ਜੋ ਘੁਟਾਲਾ ਦਿੱਲੀ ਦੇ ਅੰਦਰ ਹੋਇਆ ਸੇਮ ਘੁਟਾਲਾ ਪੰਜਾਬ ਦੇ ਅੰਦਰ ਹੋ ਰਿਹਾ। ਇਨਕੁਆਇਰੀ ਕੀਤੀ ਜਾਊਗੀ, ਇਹਦੇ ਤਾਰ ਜੁੜਨਗੇ ਔਰ ਇਹ ਵੀ ਬਚਣ ਵਾਲੇ ਨਹੀਂ। ਜਦੋਂ ਈਡੀ ਇਹਨਾਂ ਵਾਲੇ ਪਾਸੇ ਹੋ ਗਈ, ਜਿਸ ਵੇਲੇ ਉੱਥੋਂ ਕਲੂ ਮਿਲ ਗਏ ਤੇ ਪੰਜਾਬ ਦੇ ਵੀ ਜਿਹੜੀ ਇਸ ਵੇਲੇ ਰੂਲਿੰਗ ਪਾਰਟੀ ਦੇ ਰਾਜੇ ਬਣੇ ਫਿਰਦੇ ਆ ਨਾ, ਇੱਕ ਇੱਕ ਮੰਤਰੀ 100-100 ਬੰਦਾ ਪੁਲਿਸ ਦਾ ਲੈ ਕੇ ਤੁਰਦਾ, ਤੇ ਮੁੱਖ ਮੰਤਰੀ ਕਹਿੰਦੇ ਪਤਾ ਨਹੀਂ 1500 ਬੰਦਾ ਸਿਕਿਉਰਿਟੀ ਦੇ ਉੱਤੇ ਲੱਗਾ ਹੋਇਆ ਹੈ। ਇਹਨਾਂ ਦੇ ਘਰ ਵਾਲੇ, ਇਹਨਾਂ ਦੇ ਆਦਰਨੀय ਮਾਤਾ ਜੀ ਦੇ ਨਾਲ ਹੀ ਬਹੁਤ ਸਿਕਿਉਰਿਟੀ ਚੱਲਦੀ ਹੈ। ਹੱਦ ਹੋ ਗਈ ਯਾਰ, ਅਸੀਂ ਸਰਕਾਰਾਂ ਦੇਖਦੇ ਆਏ ਹਾਂ, ਪੋਲੀਟੀਕਲ ਪਾਰਟੀ ਨਾਲ ਪਿਛਲੇ 40 ਸਾਲ ਤੋਂ ਕੰਮ ਕਰਦੇ ਆਏ ਹਾਂ।